ਤੁਸੀਂ ਦੇਖ ਰਹੇ ਹੋ Prime Time with Jasdeep Sagar. ਤੇ ਦੋਸਤੋ, ਇੱਕ ਸਮਾਂ ਸੀ ਜਦੋਂ ਭਾਰਤ ਦੇ ਵਿੱਚ ਦੁਨੀਆ ਦੀਆਂ ਪਹਿਲੀਆਂ ਦੋ ਯੂਨੀਵਰਸਿਟੀਆਂ ਬਣੀਆਂ, ਤਕਸ਼ਿਲਾ ਤੇ ਨਾਲੰਦਾ। ਰਾਜਾ ਅਸ਼ੋਕ ਨੇ ਜਦੋਂ ਕਤਲੋ ਗਾਰਤ, ਮਾਰ ਧਾੜ, ਲੜਾਈਆਂ ਦੇਖ ਲਈਆਂ ਤਾਂ ਉਹਨੇ ਰਸਤਾ ਚੁਣਿਆ ਸ਼ਾਂਤੀ ਦਾ, ਉਹਨੇ ਰਸਤਾ ਚੁਣਿਆ ਐਜੂਕੇਸ਼ਨ ਦਾ, ਉਹਨੇ ਰਸਤਾ ਚੁਣਿਆ ਧਰਮ ਦੇ ਪ੍ਰਚਾਰ ਦਾ। ਤਕਸ਼ਿਲਾ ਤੇ ਨਾਲੰਦਾ ਯੂਨੀਵਰਸਿਟੀ ਦੇ ਵਿੱਚ ਦੁਨੀਆ ਭਰ ਤੋਂ ਲੋਕ ਪੜ੍ਹਨ ਲਈ ਆਉਂਦੇ ਸੀ। ਇੱਥੋਂ ਪੜ੍ਹ ਕੇ, ਇੱਥੇ ਦੀ ਸੰਸਕ੍ਰਿਤੀ ਪੜ੍ਹ ਕੇ ਆਪਣੇ ਮੁਲਕਾਂ ਦੇ ਵਿੱਚ ਜਾ ਕੇ ਪੜ੍ਹਾਉਂਦੇ ਰਹੇ। ਸੋਚ ਕੇ ਦੇਖੋ, ਯੂਨੀਵਰਸਿਟੀ 'ਚ ਕਿੰਨੀਆਂ ਵੱਡੀਆਂ ਹੋਣਗੀਆਂ। ਜਦੋਂ ਉੱਥੇ ਅੱਗ ਵੀ ਲੱਗੀ ਤਾਂ ਤਕਰੀਬਨ 6 ਮਹੀਨੇ ਉਹ ਯੂਨੀਵਰਸਿਟੀ ਜਲਦੀ ਰਹੀ, ਮਤਲਬ ਇੰਨੀਆਂ ਕਿਤਾਬਾਂ ਸੀ ਉਹਦੇ ਅੰਦਰ। ਅੱਜ ਵੀ ਭਾਰਤ ਦਾ ਡੰਕਾ ਬੇਸ਼ੱਕ ਪੂਰੀ ਦੁਨੀਆ ਦੇ ਵਿੱਚ ਵੱਜ ਰਿਹਾ। ਨਾਸਾ ਦੇ ਵਿੱਚ ਵੀ ਬੜੀ ਲੰਬੀ ਤਾਦਾਦ ਦੇ ਵਿੱਚ ਇੰਡੀਅਨ ਇੰਜੀਨੀਅਰ, ਇੰਡੀਅਨ ਸਾਇੰਟਿਸਟ ਨੇ। ਦੁਨੀਆ ਦੇ ਹਰ ਵੱਡੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੰਡੀਅਨ EMPLOYEE ਤੁਹਾਨੂੰ ਕੰਮ ਕਰਦੇ ਮਿਲ ਜਾਣਗੇ। ਇਹਨੂੰ ਬ੍ਰੇਨ ਡਰੇਨ ਸਮਝ ਲਓ, ਇਹਨੂੰ ਕੁਝ ਵੀ ਕਹਿ ਸਕਦੇ ਹੋ ਤੁਸੀਂ। ਜਾਂ ਰੋਜ਼ੀ ਰੋਟੀ ਲਈ ਬਾਹਰਲੇ ਮੁਲਕਾਂ ਦੇ ਵਿੱਚ ਜਾਣਾ ਪੈਂਦਾ। ਸਾਡੇ ਆਪਣੇ ਮੁਲਕ ਦੇ ਵਿੱਚ ਸਾਨੂੰ ਉਸ ਲੈਵਲ ਦੀ ਨੌਕਰੀ ਨਹੀਂ ਮਿਲਦੀ ਜਿਸ ਲੈਵਲ ਦੀ ਐਜੂਕੇਸ਼ਨ ਤੁਸੀਂ ਪ੍ਰਾਪਤ ਕੀਤੀ ਹੁੰਦੀ। ਅੱਜ ਵੀ vishav guru ਬਣਨ ਦੇ ਰਾਹ ਤੇ ਹੈ ਭਾਰਤ, ਪਰ ਉਹਦੇ ਰਾਹ ਦੇ ਵਿੱਚ ਰੋੜੇ ਵੀ ਬੜੇ ਨੇ। Kailash kher ਜੀ ਦਾ ਬਿਆਨ ਸੁਣੋ ਪਹਿਲਾਂ ਤੁਸੀਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
मैंने ये गूगल हेडक्वार्टर में एक विचार बताया था कि देखिए, ये आज की दुनिया को बताइए कौन चला रहा है, आज की दुनिया चल किससे रही है? मूलतः आज की दुनिया कंप्यूटर से चल रही कि हाँ जी। फिर मैंने बताया कि कंप्यूटर को कौन चलाता, भाई दुनिया को कंप्यूटर चला रहा और कंप्यूटर को कौन चला रहा है? उनका मेरे राम चला रहे हैं। आप किसी भी अंग्रेज से राम बुलवाओ, रैम बोलेगा। आज पूरी दुनिया कहां से चल रही? मैंने बोला उनसे, नहीं, मैंने कहा दाता, दाता चला रहे हैं पूरे धरती को।
राम से चल रही। अच्छा, दाता।
तो मैंने कहा दाता लिखो DATA। अब इनसे अंग्रेजों से बुलवाओ डेटा। तो मैंने कहा राम के बिना कंप्यूटर नहीं चलेगा और डेटा के बिना ये संसार नहीं अब चलेगा।
ਹੁਣ ਤੁਸੀਂ ਸੋਚ ਕੇ ਦੇਖੋ, ਇਹ ਬਿਆਨ ਜਦੋਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਦਿਖਾਲਿਆ ਜਾਏਗਾ, ਅਮਰੀਕਾ, ਇੰਗਲੈਂਡ, ਕੈਨੇਡਾ ਵਿੱਚ ਦਿਖਾਲਿਆ ਜਾਏਗਾ, ਯੂਰਪ ਦੇ ਵਿੱਚ ਦਿਖਾਲਿਆ ਜਾਏਗਾ, ਕੀ ਸਾਡੀ ਛਵੀ ਜਿਹੜੀ ਆ ਉਹ ਵੱਡੀ ਹੋਏਗੀ? ਕੀ ਲੋਕ ਸਾਡਾ ਮਜ਼ਾਕ ਨਹੀਂ ਉਡਾਉਣਗੇ? ਕੀ ਸਮਝਣਗੇ ਲੋਕ ਅਸੀਂ ਕਿੱਥੇ ਖੜੇ ਹਾਂ ਅਜੇ ਤੱਕ? ਹਲੇ ਇਸ ਬਿਆਨ ਤੇ ਚਰਚਾ ਖਤਮ ਨਹੀਂ ਸੀ ਹੋਈ, ਇੱਕ ਨਵਾਂ ਬਿਆਨ Anurag Thakur ji ਵੱਲੋਂ ਆ ਜਾਂਦਾ। ਪਹਿਲਾਂ ਉਹ ਬਿਆਨ ਵੀ ਜ਼ਰੂਰ ਸੁਣੋ।
अंतरिक्ष में यात्रा करने वाला पहला कौन था?
मुझे तो लगता है hanuman ji.
ਅਸੀਂ ਪਤਾ ਨਹੀਂ ਕਿਉਂ ਹਾਸੋਹੀਣੀਆਂ ਗੱਲਾਂ ਜਾਂ ਹਾਸੋਹੀਣੀ ਬਿਆਨ ਕਿਉਂ ਨਹੀਂ ਛੱਡਦੇ। ਸਾਇੰਸ ਦਾ ਯੁੱਗ ਹੈ, ਤੁਸੀਂ ਇਸ ਯੁੱਗ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਕੇ ਇਹ ਭਾਸ਼ਣ ਦੋਗੇ, ਆਪਣੀ ਕੰਟਰੀ ਦੇ ਵਿੱਚ ਨਹੀਂ। ਪੂਰੀ ਦੁਨੀਆ ਦੇ ਵਿੱਚ ਸ਼ਰਮਿੰਦਾ ਹੋਣਾ ਪੈ ਰਿਹਾ ਭਾਰਤ ਦੇ ਲੋਕਾਂ ਨੂੰ, ਭਾਰਤ ਦੀ ਐਜੂਕੇਸ਼ਨ ਸਿਸਟਮ ਨੂੰ। ਤੁਹਾਨੂੰ ਲੱਗਦਾ ਨਹੀਂ ਇੱਦਾਂ ਕਿ ਅਸੀਂ ਅੱਗੇ ਨੂੰ ਜਾਣ ਦੀ ਬਜਾਏ ਪਿੱਛੇ ਨੂੰ ਜਾ ਰਹੇ ਹਾਂ? ਪੱਪੂ ਯਾਦਵ ਜੀ ਦਾ ਵੀ ਬਿਆਨ ਆ ਜਾਂਦਾ ਕਿ ਗਣੇਸ਼ ਜੀ ਦੇ ਜਿਹੜੀ ਸੁੰਡ ਲਾਈ ਆ, ਉਹ ਆਪਰੇਸ਼ਨ ਕਰਕੇ ਲਾਈ ਆ ਤੇ ਸਰਜਨ, ਦੁਨੀਆ ਦਾ ਪਹਿਲਾ ਸਰਜਨ ਵੀ india ਦੇ ਵਿੱਚ ਹੀ ਹੈ।
वो चमत्कार की बात करते हैं, विज्ञान की बात नहीं करते हैं। वो गणेश जी को दूध पिलाने की बात करते हैं। साइंस कहाँ चला गया, दुनिया कहाँ जा रही है। लेकिन बीजेपी वाले हमेशा प्रोपगंडा मास्टर हैं। अच्छा, उनसे आप पूछिए तब तो शिव जी ने सर्जरी कर दी महादेव।
ਕਿਉਂ ਮਜ਼ਾਕ ਬਣਾ ਰਹੇ ਹੋ ਆਪਣਾ? ਮੈਂ ਕਿਸੇ ਧਰਮ ਦਾ ਮਜ਼ਾਕ ਨਹੀਂ ਬਣਾ ਰਿਹਾ, ਹਰ ਧਰਮ ਸਨਮਾਨ ਦਾ ਪਾਤਰ ਹੈ, ਪਰ ਅਸੀਂ ਚਾਹੁੰਦੇ ਨਾ ਚਾਹੁੰਦੇ ਹਰ ਧਰਮ ਦਾ ਮਜ਼ਾਕ ਅਸੀਂ ਖੁਦ ਆਪ ਬਣਾ ਲੈਂਦੇ ਹਾਂ, ਇਸ ਯੁੱਗ ਦੇ ਵਿੱਚ ਵੀ ਹਾਸੋਹੀਣੀਆਂ ਗੱਲਾਂ ਕਰਕੇ। ਗਣੇਸ਼ ਦੇ ਸੁੰਡ ਤਾਂ ਲੱਗ ਗਈ ਉਸ ਵੇਲੇ, ਪਰ ਏਕਲੱਵ ਦਾ ਅੰਗੂਠਾ ਨਹੀਂ ਜੋੜ ਹੋਇਆ ਉਸ ਵੇਲੇ ਕਿਸੇ ਤੋਂ। ਮੈਨੂੰ ਲੱਗਦਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਜਦੋਂ ਗੱਲਾਂ ਸ਼ੁਰੂ ਹੋਣਗੀਆਂ ਤਾਂ ਗੱਲਾਂ ਨਿਕਲਣਗੀਆਂ ਵੀ ਬਹੁਤ। ਇਹ ਗੌਰਵਸ਼ਾਲੀ ਇਤਿਹਾਸ ਹੈ, ਗੌਰਵਸ਼ਾਲੀ ਸੰਸਕ੍ਰਿਤੀ ਹੈ ਸਾਡੀ। ਚੰਦਰਮਾ ਤੇ ਪਹਿਲਾਂ hanuman ji ਪਹੁੰਚ ਗਏ, ਅੰਤਰਿਕਸ਼ ਵਿੱਚ hanuman ji ਘੁੰਮ ਰਹੇ ਨੇ। ਫਿਰ ਤਾਂ ਪੂਰੀ ਦੁਨੀਆ ਨੂੰ ਆਪਣਾ ਸਿਲੇਬਸ ਚੇਂਜ ਕਰ ਦੇਣਾ ਚਾਹੀਦਾ, ਨੀਲ ਆਰਮਸਟਰੋਂਗ ਦਾ ਨਾਮ ਖਤਮ ਕਰ ਦੇਣਾ ਚਾਹੀਦਾ, ਦੁਨੀਆ ਦੇ ਵੱਡੇ ਵੱਡੇ ਸਰਜਨ ਖਤਮ ਕਰ ਦੇਣੇ ਚਾਹੀਦੇ ਆ, ਕਿਉਂਕਿ ਸਾਡੇ ਸਰਜਨਾਂ ਦੇ ਅੱਗੇ ਸਾਇੰਸ ਫੇਲ ਹੋ ਜਾਂਦੀ ਆ। ਤੇ ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ, ਕੀ ਨੇ ਤੁਹਾਡੇ ਇਹਦੇ ਬਾਰੇ ਵਿਚਾਰ? ਆਪਣੇ ਵਿਚਾਰ ਜ਼ਰੂਰ ਦੇਣਾ ਤੇ ਇੱਕ ਨਵੇਂ ਪ੍ਰੋਗਰਾਮ ਦੇ ਵਿੱਚ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ਬ ਖੈਰ।